ਕੱਲ੍ਹ ਸਪੈਸ਼ਲ ਨਾਕਾਬੰਦੀ ਸੀਗੀ ਸਾਡੀ ਤੇ ਐਸਆਈ ਚਰਨਜੀਤ ਸਿੰਘ ਹੈਗਾ ਖਾਲੜੇ ਥਾਣੇ ਦਾ, ਉਹਨੇ ਨਾਕਾ ਲਾਇਆ ਹੋਇਆ ਸੀਗਾ ਸੂਆ ਪੁਲ ਤੇ ਵੀਰਮ ਤੋਂ ਜਿਹੜੇ ਪੂਹਲੇ ਨੂੰ ਜਾਂਦੀ ਸੜਕ ਉਹਦੇ ਤੇ। ਉੱਥੋਂ ਇੱਕ ਗੱਡੀ ਆਂਦੀ ਦੇਖੀ XUV 300, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਤੇਜ਼ ਕਰਨ ਲੱਗੇ ਸੀਗੇ, ਹੜਬੜਾ ਕੇ ਉਹਨਾਂ ਤੋਂ ਗੱਡੀ ਉੱਥੇ ਬੰਦ ਹੋ ਗਈ, ਥੱਲੇ ਕੱਚੇ ਉਤਰ ਗਏ। ਉਹਨਾਂ ਤੋਂ ਦੋ ਬੰਦੇ ਜਿਹੜੇ ਉਹਦੇ 'ਚ ਨੌਜਵਾਨ ਸਵਾਰ ਸੀ ਮੁੱਲਾ ਜਿਹੜੇ, ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਨਾਮ ਇੱਕ ਦਾ ਗੁਰਜੀਤ ਸਿੰਘ ਸੀਗਾ ਮੁੰਡੇ ਪਿੰਡ ਦਾ, ਗੋਇੰਦਵਾਲ ਥਾਣੇ ਦਾ, ਦੂਜੇ ਦਾ ਸੁਖਵਿੰਦਰ ਸਿੰਘ ਸੀਗਾ। ਉਹਨਾਂ ਨੂੰ ਆਪਸ਼ਨ ਦੇ ਕੇ ਫਿਰ ਡੀਐਸਪੀ ਸਾਹਿਬ ਭਿੱਖੀਵਿੰਡ ਮੌਕੇ 'ਤੇ ਪੁੱਜੇ। ਉਹਨਾਂ ਦੀ ਜਿਹੜੀ ਸਰਚ ਕੀਤੀ ਗਈ, ਸਰਚ ਕਰਨ 'ਤੇ ਜਿਹੜਾ ਗੁਰਜੀਤ ਸੀਗਾ ਉਹਦੇ ਕੋਲੋਂ 508 ਗ੍ਰਾਮ ਅਤੇ ਦੂਜੇ ਕੋਲੋਂ ਸੁਖਵਿੰਦਰ ਕੋਲੋਂ 957 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ।
ਸਰ, ਇਹ ਟੋਟਲ ਕਿੰਨੀ ਹੋ ਗਈ ਜੀ ਸਰ?
ਟੋਟਲ 1 ਕਿਲੋ 465 ਗ੍ਰਾਮ।
ਸਰ, ਇਹ ਕੋਈ ਪਹਿਲਾਂ ਵੀ
ਪਰਚੇ ਗਏ ਸਰ ਦਰਜ?
ਉਹ ਹਜੇ ਵੈਰੀਫਾਈ ਕਰ ਰਹੇ ਹਾਂ, ਇੰਟਰੋਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿ ਸਰ, ਇਹ ਹੋ ਸਕਦਾ ਕਿ ਜੇ ਪਾਕਿਸਤਾਨ ਤੋਂ ਡਰੋਨ ਆਉਂਦੇ, ਡਰੋਨ ਰਾਹੀਂ ਸਾਈਨ ਆਈ ਹੋਵੇ?
ਦੇਖੋ, ਪੋਸੀਬਿਲਿਟੀ ਤਾਂ ਰੂਲ ਆਊਟ ਨਹੀਂ ਕੀਤੀ ਜਾ ਸਕਦੀ। ਇੱਥੇ ਤਾਂ ਆਪਣੇ ਤਾਂ ਕਿਤੇ ਕਲਟੀਵੇਸ਼ਨ ਹੈ ਨਹੀਂ ਹੀਰੋਇਨ ਦੀ, ਆਂਦੀ ਤਾਂ ਜ਼ਿਆਦਾ ਪਾਰੋਂ ਆ ਜਾਂ ਕਿਤੋਂ ਉਹ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਕੱਲ੍ਹ ਸਪੈਸ਼ਲ ਨਾਕਾਬੰਦੀ ਸੀਗੀ ਸਾਡੀ ਤੇ ਐਸਆਈ ਚਰਨਜੀਤ ਸਿੰਘ ਹੈਗਾ ਖਾਲੜੇ ਥਾਣੇ ਦਾ, ਉਹਨੇ ਨਾਕਾ ਲਾਇਆ ਹੋਇਆ ਸੀਗਾ ਸੂਆ ਪੁਲ ਤੇ ਵੀਰਮ ਤੋਂ ਜਿਹੜੇ ਪੂਹਲੇ ਨੂੰ ਜਾਂਦੀ ਸੜਕ ਉਹਦੇ ਤੇ। ਉੱਥੋਂ ਇੱਕ ਗੱਡੀ ਆਂਦੀ ਦੇਖੀ XUV 300, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਤੇਜ਼ ਕਰਨ ਲੱਗੇ ਸੀਗੇ, ਹੜਬੜਾ ਕੇ ਉਹਨਾਂ ਤੋਂ ਗੱਡੀ ਉੱਥੇ ਬੰਦ ਹੋ ਗਈ, ਥੱਲੇ ਕੱਚੇ ਉਤਰ ਗਏ। ਉਹਨਾਂ ਤੋਂ ਦੋ ਬੰਦੇ ਜਿਹੜੇ ਉਹਦੇ 'ਚ ਨੌਜਵਾਨ ਸਵਾਰ ਸੀ ਮੁੱਲਾ ਜਿਹੜੇ, ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਨਾਮ ਇੱਕ ਦਾ ਗੁਰਜੀਤ ਸਿੰਘ ਸੀਗਾ ਮੁੰਡੇ ਪਿੰਡ ਦਾ, ਗੋਇੰਦਵਾਲ ਥਾਣੇ ਦਾ, ਦੂਜੇ ਦਾ ਸੁਖਵਿੰਦਰ ਸਿੰਘ ਸੀਗਾ। ਉਹਨਾਂ ਨੂੰ ਆਪਸ਼ਨ ਦੇ ਕੇ ਫਿਰ ਡੀਐਸਪੀ ਸਾਹਿਬ ਭਿੱਖੀਵਿੰਡ ਮੌਕੇ 'ਤੇ ਪੁੱਜੇ। ਉਹਨਾਂ ਦੀ ਜਿਹੜੀ ਸਰਚ ਕੀਤੀ ਗਈ, ਸਰਚ ਕਰਨ 'ਤੇ ਜਿਹੜਾ ਗੁਰਜੀਤ ਸੀਗਾ ਉਹਦੇ ਕੋਲੋਂ 508 ਗ੍ਰਾਮ ਅਤੇ ਦੂਜੇ ਕੋਲੋਂ ਸੁਖਵਿੰਦਰ ਕੋਲੋਂ 957 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ।
ਸਰ, ਇਹ ਟੋਟਲ ਕਿੰਨੀ ਹੋ ਗਈ ਜੀ ਸਰ?
ਟੋਟਲ 1 ਕਿਲੋ 465 ਗ੍ਰਾਮ।
ਸਰ, ਇਹ ਕੋਈ ਪਹਿਲਾਂ ਵੀ
ਪਰਚੇ ਗਏ ਸਰ ਦਰਜ?
ਉਹ ਹਜੇ ਵੈਰੀਫਾਈ ਕਰ ਰਹੇ ਹਾਂ, ਇੰਟਰੋਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿ ਸਰ, ਇਹ ਹੋ ਸਕਦਾ ਕਿ ਜੇ ਪਾਕਿਸਤਾਨ ਤੋਂ ਡਰੋਨ ਆਉਂਦੇ, ਡਰੋਨ ਰਾਹੀਂ ਸਾਈਨ ਆਈ ਹੋਵੇ?
ਦੇਖੋ, ਪੋਸੀਬਿਲਿਟੀ ਤਾਂ ਰੂਲ ਆਊਟ ਨਹੀਂ ਕੀਤੀ ਜਾ ਸਕਦੀ। ਇੱਥੇ ਤਾਂ ਆਪਣੇ ਤਾਂ ਕਿਤੇ ਕਲਟੀਵੇਸ਼ਨ ਹੈ ਨਹੀਂ ਹੀਰੋਇਨ ਦੀ, ਆਂਦੀ ਤਾਂ ਜ਼ਿਆਦਾ ਪਾਰੋਂ ਆ ਜਾਂ ਕਿਤੋਂ ਉਹ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੱਲ੍ਹ ਸਪੈਸ਼ਲ ਨਾਕਾਬੰਦੀ ਸੀਗੀ ਸਾਡੀ ਤੇ ਐਸਆਈ ਚਰਨਜੀਤ ਸਿੰਘ ਹੈਗਾ ਖਾਲੜੇ ਥਾਣੇ ਦਾ, ਉਹਨੇ ਨਾਕਾ ਲਾਇਆ ਹੋਇਆ ਸੀਗਾ ਸੂਆ ਪੁਲ ਤੇ ਵੀਰਮ ਤੋਂ ਜਿਹੜੇ ਪੂਹਲੇ ਨੂੰ ਜਾਂਦੀ ਸੜਕ ਉਹਦੇ ਤੇ। ਉੱਥੋਂ ਇੱਕ ਗੱਡੀ ਆਂਦੀ ਦੇਖੀ XUV 300, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਤੇਜ਼ ਕਰਨ ਲੱਗੇ ਸੀਗੇ, ਹੜਬੜਾ ਕੇ ਉਹਨਾਂ ਤੋਂ ਗੱਡੀ ਉੱਥੇ ਬੰਦ ਹੋ ਗਈ, ਥੱਲੇ ਕੱਚੇ ਉਤਰ ਗਏ। ਉਹਨਾਂ ਤੋਂ ਦੋ ਬੰਦੇ ਜਿਹੜੇ ਉਹਦੇ 'ਚ ਨੌਜਵਾਨ ਸਵਾਰ ਸੀ ਮੁੱਲਾ ਜਿਹੜੇ, ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਨਾਮ ਇੱਕ ਦਾ ਗੁਰਜੀਤ ਸਿੰਘ ਸੀਗਾ ਮੁੰਡੇ ਪਿੰਡ ਦਾ, ਗੋਇੰਦਵਾਲ ਥਾਣੇ ਦਾ, ਦੂਜੇ ਦਾ ਸੁਖਵਿੰਦਰ ਸਿੰਘ ਸੀਗਾ। ਉਹਨਾਂ ਨੂੰ ਆਪਸ਼ਨ ਦੇ ਕੇ ਫਿਰ ਡੀਐਸਪੀ ਸਾਹਿਬ ਭਿੱਖੀਵਿੰਡ ਮੌਕੇ ਤੇ ਪੁੱਜੇ। ਉਹਨਾਂ ਦੀ ਜਿਹੜੀ ਸਰਚ ਕੀਤੀ ਗਈ, ਸਰਚ ਕਰਨ ਤੇ ਜਿਹੜਾ ਗੁਰਜੀਤ ਸੀਗਾ ਉਹਦੇ ਕੋਲੋਂ 508 ਗ੍ਰਾਮ ਤੇ ਦੂਜੇ ਕੋਲੋਂ ਸੁਖਵਿੰਦਰ ਕੋਲੋਂ 957 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ।
ਸਰ, ਇਹ ਟੋਟਲ ਕਿੰਨੀ ਹੋ ਗਈ ਜੀ ਸਰ?
ਟੋਟਲ 1 ਕਿਲੋ 465 ਗ੍ਰਾਮ।
ਸਰ, ਇਹਦੇ ਪਹਿਲਾਂ ਵੀ ਕੋਈ ਪਰਚੇ ਹੈਗੇ ਸਰ ਨੂੰ ਦਰਜ?
ਤੇ ਸਰ, ਇਹ ਕੋਈ ਪਹਿਲਾਂ ਵੀ
ਉਹ ਹਜੇ ਵੈਰੀਫਾਈ ਕਰ ਰਹੇ ਹਾਂ, ਇੰਟਰੋਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿ ਸਰ, ਇਹ ਹੋ ਸਕਦਾ ਕਿ ਜੇ ਪਾਕਿਸਤਾਨ ਤੋਂ ਡਰੋਨ ਆਉਂਦੇ, ਡਰੋਨ ਰਾਹੀਂ ਸਾਈਨ ਆਈ ਹੋਵੇ ਜੀ?
ਦੇਖੋ, ਪੋਸੀਬਿਲਿਟੀ ਤਾਂ ਰੂਲ ਆਊਟ ਨਹੀਂ ਕੀਤੀ ਜਾ ਸਕਦੀ। ਇੱਥੇ ਤਾਂ ਆਪਣੇ ਤਾਂ ਕਿਤੇ ਕਲਟੀਵੇਸ਼ਨ ਹੈ ਨਹੀਂ ਹੀਰੋਇਨ ਦੀ, ਆਂਦੀ ਤਾਂ ਜ਼ਿਆਦਾ ਪਾਰੋਂ ਆ ਜਾਂ ਕਿਤੋਂ। ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਕਰ ਰਹੇ ਹਾਂ।